ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰੀਰ। ਫਿਰ ਕੀ ਹੋਇਆ ਜੇ ਉਹਨਾਂ ਪੰਜਾਂ ਵਿੱਚ ਮੇਰਾ ਇੱਕ ਪੁੱਤਰ ਵੀ ਸੀ?
ਅੱਜ
ਕੀ ਮੈਂ ਆਪਣੇ ਪੁੱਤਰ ਦਾ ਸੋਗ ਮਨਾਵਾਂ ਤੇ ਬਾਕੀ ਚਾਰਾਂ ਨੂੰ ਭੁੱਲ ਜਾਵਾਂ?
ਜੋ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਨਾਂ ਨੂੰ ਸਮਰਪਿਤ ਜਿਹੜਾ ਇਹ ਲੰਗਰ ਇੱਥੇ ਚੱਲਦਾ ਹੈਗਾ ਫਗਵਾੜੇ, ਸੋ ਇਹ ਸਾਰੀਆਂ ਸੰਗਤਾਂ ਇਸ ਏਰੀਏ ਦੀਆਂ ਜਿਹੜੀਆਂ ਮਿਲ ਜੁਲ ਕੇ ਲੰਗਰ ਲਾਉਂਦੇ ਨੇ ਦੁੱਧ ਦਾ।
ਹਰਗਿਜ਼ ਨਹੀਂ। ਨਾ ਇਹ ਬੇਇਨਸਾਫੀ ਮੈਂ ਕਦੀ ਆਪਣੇ ਖਾਲਸੇ ਨਾਲ ਕੀਤੀ ਹੈ ਤੇ ਨਾ ਹੀ ਕਰਾਂ।
ਸੋ ਮੈਂ ਸਮਝਦਾ ਭਈ ਇਹ ਸਭ ਤੋਂ ਵੱਡੀ ਸਾਡੇ ਵਾਸਤੇ ਕਵਾਂਗੇ,
ਮਾਤਾ ਜੀ, ਚੂੜੀ ਤਿਆਰ।
ਮੈਂ ਤਾਂ ਚਾਰਾਂ ਲਈ ਚੂੜੀ ਮੰਗਵਾਈ ਸੀ, ਪਰ ਤੁਸੀਂ ਤਾਂ ਮੇਰੀ ਝੋਲੀ ਇਹ ਸਾਰੇ ਪਾ ਦਿੱਤੇ।
ਅਹ ਗੁਰੂ ਸਾਹਿਬ ਸਾਨੂੰ ਇਤਿਹਾਸ ਦੇ ਕੇ ਗਏ ਨੇ, ਉਦਾਹਰਨ ਦੇ ਕੇ ਗਏ ਨੇ ਵੀ ਜਿਹੜਾ ਛੋਟੇ ਛੋਟੇ ਬੱਚਿਆਂ ਨੇ ਸ਼ਹਾਦਤਾਂ ਦਿੱਤੀਆਂ ਕੌਮ ਵਾਸਤੇ।
ਇਹਨਾਂ 'ਚੋਂ ਅੱਡ ਦਿਓ।
ਸੋ ਇਹ ਕੌਮ ਜਿਹੜੀ ਹੈ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ। ਸੋ ਇਸੇ ਤਰੀਕੇ ਦੇ ਨਾਲ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ ਇਹ ਨਗਰਾਂ ਵਾਲੇ ਲੋਕ। ਵਾਹਿਗੁਰੂ ਕਿਰਪਾ ਕਰੇ ਇਹਨਾਂ ਨਗਰਾਂ ਤੇ ਵੀ, ਜਿਹੜੇ ਨਗਰ ਇਹ ਸੇਵਾ ਕਰ ਰਹੇ ਨੇ। ਸੋ ਇਹ ਸਾਰੇ ਨਗਰਾਂ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਹਮੇਸ਼ਾ ਹੀ ਇਹਨਾਂ ਦੀ ਚੜ੍ਹਦੀ ਕਲਾ ਰੱਖੇ।
ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸਾਨੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਜੋੜ ਮੇਲਾ ਫਤਿਹਗੜ੍ਹ ਸਾਹਿਬ ਵਿੱਚ ਚੱਲ ਰਿਹਾ, ਉੱਥੇ ਜਾਣ ਵਾਲੀ ਸਮੁੱਚੀ ਸੰਗਤਾਂ ਲਈ ਫਗਵਾੜਾ ਅਲੱਗ ਗੁਰਾਇਆ ਹੋਰ ਫਿਲੌਰ ਦੀਆਂ ਸਾਰੀਆਂ ਸੰਗਤਾਂ ਵੱਲੋਂ ਇਹ ਲੰਗਰ ਦੀ ਸੇਵਾ, ਜਿਹੜੀ ਦੁੱਧ ਦੇ ਲੰਗਰ ਦੀ ਸੇਵਾ ਪਿਛਲੇ ਚਾਰ ਪੰਜ ਸਾਲਾਂ ਤੋਂ ਨਿਭਾਈ ਜਾ ਰਹੀ ਹੈ, ਉਹ ਅੱਜ ਦੁੱਧ ਦੇ ਲੰਗਰਾਂ ਦੀ ਸ਼ੁਰੂਆਤ ਹੋਈ ਹੈ। ਛੱਬੀ, ਸਤਾਈ, ਅਠਾਈ ਤੱਕ ਇਹ ਲੰਗਰਾਂ ਦੀ ਸੇਵਾ ਸਮੁੱਚੇ ਇਲਾਕੇ ਦੀਆਂ ਸੰਗਤਾਂ, ਐਨ ਆਰ ਆਈ ਵੀਰ ਇਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਆ। ਸੋ ਸਾਰੀ ਸੰਗਤ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋਏ ਸਾਰੇ ਸੇਵਾਦਾਰਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਆ। ਪਰਮਾਤਮਾ ਇਸੇ ਤਰ੍ਹਾਂ ਸਾਰੇ ਸੇਵਾਦਾਰਾਂ ਦੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਸੇਵਾਵਾਂ ਜਿਹੜੀਆਂ ਜਾਰੀ ਰਹਿਣਗੀਆਂ ਤੇ ਸਾਰੀ ਸੰਗਤਾਂ, ਜਿੰਨੀਆਂ ਵੀ ਸੰਗਤਾਂ ਜਾ ਰਹੀਆਂ ਫਤਿਹਗੜ੍ਹ ਸਾਹਿਬ ਜਾਂ ਵਾਪਸ ਆ ਰਹੀਆਂ, ਉਹਨਾਂ ਸਭ ਨੂੰ ਅਪੀਲ ਹੈ ਕਿ ਫਗਵਾੜਾ ਜੀਟੀ ਰੋਡ ਦੇ ਉੱਤੇ ਲੰਗਰ ਚੱਲਦੇ ਆ। ਸਾਰੀ ਸੰਗਤ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਦੁੱਧ ਦੇ ਲੰਗਰ ਛਕ ਕੇ ਜ਼ਰੂਰ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।